ਪੰਜਾਬ ਫਾਇਰ ਸਰਵਿਸ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਅੱਗ ਦੁਰਘਟਨਾ ਦੌਰਾਨ ਸ਼ਹੀਦ ਹੋਏ ਅਧਿਕਾਰੀ ਕਰਮਚਾਰੀਆਂ ਦੀ ਯਾਦ ਵਿੱਚ ਅੱਗ ਸੁਰੱਖਿਆ ਜਾਗਰੂਕਤਾ ਨੂੰ ਉਤਸ਼ਾਹਿਤ ਕਰਨ ਦੇ ਲਈ ਚੌਦਾਂ ਤੋਂ ਵੀਹ ਅਪ੍ਰੈਲ ਤੱਕ ਫਾਇਰ ਸੇਫਟੀ ਵੀਕ ਮਨਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਦੂਸਰੇ ਦਿਨ ਹੋਟਲ ਸਰੋਵਰ ਪ੍ਰੀਮੀਅਰ ਵਿਖੇ ਮੌਕ ਡਰਿਲ ਕੀਤੀ ਗਈ। ਇਸ ਦੌਰਾਨ ਹੋਟਲ ਸਟਾਫ ਨੂੰ ਅੱਗ ਲੱਗਣ ਦੌਰਾਨ ਬਚਾਅ ਕਰਨ ਸੰਬੰਧੀ ਸਿਖਲਾਈ ਦਿੱਤੀ ਗਈ। ਸਰੋਵਰ ਪ੍ਰੀਮੀਅਰ ਦੇ ਐਮਡੀ ਸਰਦਾਰ ਸੁਖਅਮ੍ਰਿਤ ਸਿੰਘ ਨੇ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਅੰਮ੍ਰਿਤਸਰ ਫਾਇਰ ਬ੍ਰਿਗੇਡ ਕੋਲ ਅਤੀ ਆਧੁਨਿਕ ਉਪਕਰਨ ਹਨ, ਜਿਸ ਨਾਲ ਕਿਸੇ ਵੀ ਸਥਿਤੀ ਨਾਲ ਨਿਪਟਿਆ ਜਾ ਸਕਦਾ ਹੈ। ਉਹਨਾਂ ਆਖਿਆ ਕਿ ਹਰ ਇੱਕ ਵਿਅਕਤੀ ਨੂੰ ਅੱਗ ਬੁਝਾਉਣ ਦੀ ਜਾਣਕਾਰੀ ਹੋਣੀ ਚਾਹੀਦੀ ਹੈ, ਤਾਂ ਜੋ ਕਿਸੇ ਵੱਡੇ ਹਾਦਸੇ ਤੋਂ ਬਚਾਅ ਹੋ ਸਕੇ। ਇਸ ਮੌਕੇ ਏਡੀਐਫਓ ਲਵਪ੍ਰੀਤ ਸਿੰਘ, ਐਫਐਸਓ ਦਿਲਬਾਗ ਸਿੰਘ ਸਮੇਤ ਫਾਇਰ ਅਫਸਰ ਅਤੇ ਹੋਟਲ ਸਟਾਫ ਦੇ ਮੈਂਬਰ ਮੌਜੂਦ ਸਨ।
ਉੱਚ ਅਧਿਕਾਰੀਆਂ ਦੇ ਆਦੇਸ਼ਾਂ ਅਨੁਸਾਰ ਜੋ ਫਾਇਰ ਵੀਕ ਪੂਰੇ ਇੰਡੀਆ ਦੇ ਵਿੱਚ ਮਨਾਇਆ ਜਾਂਦਾ ਹੈ, ਮਿਤੀ ਚੌਵੀ ਅਪ੍ਰੈਲ ਤੋਂ ਲੈ ਕੇ ਵੀਹ ਅਪ੍ਰੈਲ ਤੱਕ, ਕਿਉਂਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਜਦੋਂ ਇੱਕ ਸ਼ਿਪ ਮੁੰਬਈ ਪੋਰਟ 'ਤੇ ਆਇਆ ਸੀ, ਉਸ ਵਕਤ ਉਹਦੇ ਵਿੱਚ ਐਮੂਨੇਸ਼ਨ ਬਹੁਤ ਜ਼ਿਆਦਾ ਸੀ, ਉਹਨੂੰ ਅੱਗ ਲੱਗ ਗਈ ਸੀ ਅਤੇ ਫਾਇਰ ਸਰਵਿਸ ਉੱਥੇ ਅੱਗ ਬੁਝਾਉਣ ਗਈ ਸੀ। ਜਦੋਂ ਫਾਇਰ ਸਰਵਿਸ ਅੱਗ ਬੁਝਾਉਣ ਗਈ ਤਾਂ ਉੱਥੇ ਬਲਾਸਟ ਹੋ ਗਿਆ। ਜਦੋਂ ਬਲਾਸਟ ਹੋਇਆ ਤਾਂ ਉਹਦੇ ਵਿੱਚ ਕਾਫੀ ਫਾਇਰਮੈਨ, ਫਾਇਰ ਆਫੀਸਰ ਉਹ ਸ਼ਹੀਦ ਹੋ ਚੁੱਕੇ ਸੀ ਅਤੇ ਫਿਰ ਉਹਨਾਂ ਦੀ ਯਾਦ ਦੇ ਵਿੱਚ ਚੌਦਾਂ ਅਪ੍ਰੈਲ ਤੋਂ ਲੈ ਕੇ ਵੀਹ ਅਪ੍ਰੈਲ ਤੱਕ ਇਹ ਦਿਨ ਮਨਾਇਆ ਜਾਂਦਾ। ਇਸ ਸਮੇਂ ਅਸੀਂ ਵੱਖ-ਵੱਖ ਹਾਈ ਰਾਈਜ਼ ਬਿਲਡਿੰਗ ਲੋਕਾਂ ਨੂੰ ਜਾਗਰੂਕ ਕਰਦੇ ਹਾਂ, ਵੱਖ-ਵੱਖ ਹਾਈ ਰਾਈਜ਼ ਬਿਲਡਿੰਗਸ 'ਚ ਡਰਿਲ ਕਰਦੇ ਹਾਂ, ਜਿੱਦਾਂ ਅੱਜ ਡਰਿਲ ਕੀਤੀ ਗਈ ਹੈ। ਇਕਵਿਪਮੈਂਟਸ ਦੇ ਨਾਲ ਉਸ ਏਰੀਏ ਦੇ ਸਟਾਫ ਨੂੰ, ਉਹਨਾਂ ਨੂੰ ਵੀ ਟ੍ਰੇਨਡ ਕੀਤਾ ਜਾਂਦਾ, ਉਹ ਦੇਖਣ ਵੀ ਜਦੋਂ ਫਾਇਰ ਹੋਣੀ ਹੈ ਅਤੇ ਉਦੋਂ ਉਹਨਾਂ ਦੀ ਡਿਊਟੀ ਕੀ ਬਣਦੀ ਹੈ।
ਦੇਖੋ, ਮੈਂ ਇੱਕ ਚੀਜ਼ ਮੰਨਦਾ ਕਿ ਫਾਇਰ ਸੇਫਟੀ ਨੂੰ ਅਸੀਂ ਲੋਕ ਕਾਫੀ ਇੰਪੋਰਟੈਂਸ ਨਹੀਂ ਦਿੰਦੇ ਅਤੇ ਸ਼ਾਇਦ ਕਿਸੇ ਨੂੰ ਜੀਵਨ 'ਚ ਕਦੀ ਲੋੜ ਨਹੀਂ ਪੈਂਦੀ, ਬਟ ਜਿਹਨੂੰ ਲੋੜ ਪੈਂਦੀ ਉਹਨੂੰ ਪਤਾ ਲੱਗਦਾ ਕਿ ਕਿੰਨੀ ਇੰਪੋਰਟੈਂਟ ਹੈ ਇਹ ਚੀਜ਼। ਅਤੇ ਮੈਂ ਸਮਝਦਾ ਕਿ ਸਾਨੂੰ ਸਾਰਿਆਂ ਨੂੰ ਅੱਗੇ ਵੱਧ ਚੜ੍ਹ ਕੇ ਇਸ ਚੀਜ਼ ਨੂੰ ਸਪੋਰਟ ਕਰਨਾ ਚਾਹੀਦਾ, because ਕਾਫੀ ਥਾਵਾਂ 'ਤੇ ਫਾਇਰ ਦੇ ਨੋਰਮਸ ਪੂਰੇ ਨਹੀਂ ਕੀਤੇ ਗਏ ਪੁਰਾਣੀ ਥਾਵਾਂ 'ਤੇ, ਅਤੇ ਹੁਣ ਮਤਲਬ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਇੰਨੀ ਜ਼ਿਆਦਾ ਐਕਟਿਵ ਹੈ ਕਿ ਉਹ ਸਾਰਿਆਂ ਤੋਂ ਪੂਰੀ ਕਰਾ ਰਹੀ ਹੈ। ਸਾਡੇ ਹੋਟਲ ਵੀ ਇਹਨਾਂ ਨੇ ਆ ਕੇ ਜਿਹੜੀ ਫਾਇਰ ਸੇਫਟੀ ਦੀ ਡਰਿਲ ਕੀਤੀ ਅਤੇ ਮੈਨੂੰ ਬੜੀ ਹੈਰਾਨੀ ਵੀ ਹੋਈ ਕਿ ਸਾਡਾ ਸਟੇਟ ਜਾਂ ਸਾਡੀ ਸਿਟੀ ਕਹਿ ਲਓ ਜਾਂ ਸਾਡੇ ਫਾਇਰ ਦੀ ਜਿਹੜੀ ਟੀਮ ਹੈ ਉਹ ਇੰਨੀ ਅੱਗੇ ਪਹੁੰਚ ਗਈ ਹੈ ਕਿ ਜਿਹੜੇ ਇਹਨਾਂ ਨੇ ਇਕਵਿਪਮੈਂਟ ਦਿਖਾਏ ਹੈ, ਮੈਂ ਅੱਜ ਤੱਕ ਕਦੀ ਇੰਡੀਆ 'ਚ ਮੈਂ ਨਹੀਂ ਦੇਖੇ। ਫੋਰਨ ਜਦੋਂ ਮੈਂ ਟਰੈਵਲ ਕੀਤਾ, ਮੈਂ ਜ਼ਰੂਰ ਦੇਖੇ ਹੈ ਅਤੇ ਇੱਥੇ ਜੇ ਇਹਨਾਂ ਕੋਲ ਹੈਗੇ, ਮਤਲਬ ਇਹ ਆਪਣੇ ਕੰਮ ਨੂੰ ਲੈ ਕੇ ਸੀਰੀਅਸ ਨੇ ਅਤੇ ਅਸੀਂ ਵੀ ਆਪਣੀ ਸੇਫਟੀ ਨੂੰ ਲੈ ਕੇ ਜੇ ਸੀਰੀਅਸ ਹੋਣਾ ਚਾਹੁੰਦੇ ਹਾਂ ਤਾਂ ਫਾਇਰ ਇੱਕ ਬਹੁਤ ਵੱਡਾ ਅਤੇ ਬਹੁਤ ਇੰਪੋਰਟੈਂਟ ਪੁਆਇੰਟ ਹੈ। ਇਹ ਵੀ ਨਹੀਂ ਜ਼ਰੂਰੀ ਕਿ ਤੁਸੀਂ ਕਹੋ ਕਿ ਮੈਂ ਆਪਣੇ ਘਰ ਦੇ ਜਾਂ ਆਪਣੇ ਆਫਿਸ ਦੇ ਫਾਇਰ ਨੋਰਮਸ ਪੂਰੇ ਕੀਤੇ ਹੋਏ ਆ। ਜੇ ਤੁਹਾਡੇ ਆਲੇ ਦੁਆਲੇ ਕਿਸੇ ਨੇ ਨਹੀਂ ਕੀਤੇ ਤਾਂ ਉਹਨਾਂ ਦਾ ਵੀ ਨੁਕਸਾਨ ਜਦੋਂ ਹੋਏਗਾ ਤਾਂ ਨਾਲ ਤੁਹਾਡਾ ਵੀ ਜ਼ਰੂਰ ਨੁਕਸਾਨ ਹੋਏਗਾ। ਅਤੇ ਸਾਡਾ ਇਹ ਬਣਦਾ ਇੰਪੋਰਟੈਂਟ, ਮੈਂ ਕਹਿੰਦਾ ਕਿ ਇਹਨੂੰ ਇੰਪੋਰਟੈਂਸ ਦੇਣੀ ਚਾਹੀਦੀ ਹੈ ਕਿ ਸਾਰੇ ਇਹਦੇ ਵੱਧ ਚੜ੍ਹ ਕੇ ਭਾਗ ਲੈਣ।